ਇੱਕ ਥਾਣਾ ਥਰਮਲ ਵਿਖੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਗਰੁੱਪਾਂ ਦੀ ਕੋਈ ਆਪਸ 'ਚ ਕੋਈ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ, ਗਵਾਂਢੀ ਨੇ, ਉਹਨਾਂ ਦੀ ਆਪਸੀ ਕਿਸੇ ਵਜ੍ਹਾ ਕਰਕੇ ਲੜਾਈ ਹੋਈ ਹੈ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉਸ ਲੜਾਈ ਨੂੰ ਚੱਲਦੇ ਹੋਏ ਇੱਕ ਧਿਰ ਨੇ ਦੂਜਿਆਂ ਦੇ ਲੜਾਈ ਝਗੜਾ ਵੀ ਹੋਇਆ ਤੇ ਘਰ ਦੀ ਵੀ ਥੋੜੀ ਭੰਨਤੋੜ ਕੀਤੀ ਹੈਗੀ ਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ 51/25 ਤੇ ਜਿਸ ਦੇ ਵਿੱਚ ਅਰਮਾਨ ਜਿਸ ਦੇ ਕੰਪਲੇਨੈਂਟ ਨੇ, ਜਿਸ ਵੱਲੋਂ ਉਹਨਾਂ ਵੱਲੋਂ 6 ਦੋਸ਼ੀਆਂ ਦਾ ਨਾਮ ਲਿਖਾਇਆ ਗਿਆ ਸੀਗਾ ਬਾਈ ਨੇਮ, ਜਿਨ੍ਹਾਂ ਵਿੱਚੋਂ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਟੀਮ ਵੱਲੋਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਤੇ ਜਿਹੜੇ ਬਾਕੀ ਦੋਸ਼ੀ ਹੈ ਉਹਨਾਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ। ਇੱਕ ਥਾਣਾ ਥਰਮਲ ਵਿਖੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਗਰੁੱਪਾਂ ਦੀ ਕੋਈ ਆਪਸ 'ਚ ਕੋਈ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ, ਗਵਾਂਢੀ ਨੇ, ਉਹਨਾਂ ਦੀ ਆਪਸੀ ਕਿਸੇ ਵਜ੍ਹਾ ਕਰਕੇ ਲੜਾਈ ਹੋਈ ਹੈ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉਸ ਲੜਾਈ ਨੂੰ ਚੱਲਦੇ ਹੋਏ ਇੱਕ ਧਿਰ ਨੇ ਦੂਜਿਆਂ ਦੇ ਲੜਾਈ ਝਗੜਾ ਵੀ ਹੋਇਆ ਤੇ ਘਰ ਦੀ ਵੀ ਥੋੜੀ ਭੰਨਤੋੜ ਕੀਤੀ ਹੈਗੀ ਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ 51/25 ਤੇ ਜਿਸ ਦੇ ਵਿੱਚ ਅਰਮਾਨ ਜਿਸ ਦੇ ਕੰਪਲੇਨੈਂਟ ਨੇ, ਜਿਸ ਵੱਲੋਂ ਉਹਨਾਂ ਵੱਲੋਂ 6 ਦੋਸ਼ੀਆਂ ਦਾ ਨਾਮ ਲਿਖਾਇਆ ਗਿਆ ਸੀਗਾ ਬਾਈ ਨੇਮ, ਜਿਨ੍ਹਾਂ ਵਿੱਚੋਂ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਟੀਮ ਵੱਲੋਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ ਤੇ ਜਿਹੜੇ ਬਾਕੀ ਦੋਸ਼ੀ ਹੈ ਉਹਨਾਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ।